ਪਤਾ ਨਹੀਂ ਕੀ ਹੋ ਗਿਆ ਜੇ ਮਿਸਿਸ ਨੂੰ, ਬੇਹੋਸ਼ ਹੋ ਗਏ ਜੇ। ਡਾਕਟਰ ਸਾਹਿਬ, ਜਲਦੀ ਕਰੋ ਜਲਦੀ, ਤੁਸੀਂ ਤੇ ਬੜੇ ਸਹੀ ਸਹੀ ਤੁਰਨ ਡੇ, ਜਲਦੀ ਆਓ।
ਠੀਕ ਆ।
ਹਾਏ, ਕੀ ਹੋ ਗਿਆ? ਹਾਏ, ਡਾਕਟਰ ਆ ਗਏ। ਆਜੋ ਆਜੋ ਡਾਕਟਰ ਜੀ, ਇੱਥੇ ਉਹ ਕੁਰਸੀ ਤੇ ਬਹੋ। ਚਲੋ ਬਹਿ ਜਾਓ, ਬਹਿ ਜਾਓ, ਇੱਥੇ ਬਹੋ। ਆ ਵੇਖੋ, ਪਤਾ ਨਹੀਂ ਕੀ ਹੋ ਗਿਆ ਜੀ ਇਹਨੂੰ, ਆ ਖਲੋਤੀ ਖਲੋਤੀ ਡਿੱਗ ਗਈ ਜੇ।
ਕੀ ਗੱਲ ਹੋਈ ਇਹਨਾਂ ਨੂੰ?
ਕੋਈ ਪਤਾ ਹੀ ਨਹੀਂ ਕੀ ਹੋਇਆ, ਖਲੋਤੀ ਖਲੋਤੀ ਡਿੱਗ ਗਈ, ਚੱਕਰ ਆ ਗਏ। ਮੈਂ ਤੇ ਮਸਾਂ ਹੀ ਉੱਥੋਂ ਉੱਠ ਕੇ ਆਈ।
ਠੀਕ। ਏਦਾਂ ਕਰੋ, ਇੱਕ ਪਾਣੀ ਦਾ ਗਲਾਸ ਲੈ ਕੇ ਆਓ।
ਠੀਕ ਹੈ, ਮੈਂ ਲਿਆਉਣੀ ਆ।
ਭਾਜੀ, ਮਰੀਜ਼ ਤੁਹਾਡਾ ਬੇਹੋਸ਼ ਕਿਉਂ ਨਾ ਹੋਵੇ? ਇੰਨੀ ਗਰਮੀ ਜਿਹੜੇ ਤੁਸੀਂ ਜਰਾਬਾਂ ਪਾਈਆਂ ਇਹਨਾਂ ਨੂੰ, ਜਰਾਬਾਂ ਲਵਾਓ ਇਹਨਾਂ ਦੀਆਂ।
ਡਾਕਟਰ ਸਾਹਿਬ, ਤੁਹਾਨੂੰ ਮਜ਼ਾਕ ਸੁੱਝਣ ਡਿਆ, ਚੈੱਕ ਕਰੋਗਾ ਜਲਦੀ ਚੈੱਕ ਕਰੋ।
ਪਰ ਜਰਾਬਾਂ ਤਾਂ ਲਵਾਓ, ਗਰਮੀ ਬਹੁਤ ਆ।
ਜਰਾਬਾਂ ਲਵਾ ਲੈ, ਚੈੱਕ ਕਰੋ ਕੀ ਹੋਇਆ ਇਹਨਾਂ ਨੂੰ।
ਮੈਂ ਕਰਦਾ ਚੈੱਕ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਜਰਾਬਾਂ ਲਵਾਓ ਇੰਨੀ ਗਰਮੀ ਵਿੱਚ।
ਜਰਾਬਾਂ ਵੀ ਲਾ ਦਿੰਦੇ, ਕੋਈ ਨਹੀਂ, ਜਰਾਬਾਂ ਵੀ ਲਾ ਦਿੰਦੇ ਆ। ਜਲਦੀ ਕਰੋ ਡਾਕਟਰ ਸਾਹਿਬ, ਜਲਦੀ ਕਰੋ। ਦੇਖੋ,
ਟੈਨਸ਼ਨ ਨਾ ਲਓ, ਮੈਂ ਕਰਦਾ ਕਰਦਾ ਕੋਈ।
ਪਹਿਲਾਂ ਤਾਂ ਕਦੀ ਹੋਇਆ ਨਹੀਂ ਇਦਾਂ ਦਾ ਇਹਨਾਂ ਨੂੰ।
ਭਾਜੀ, ਮਾਤਾ ਪਾਣੀ ਲੈ ਕੇ ਨਹੀਂ ਆਏ ਅਜੇ ਤੱਕ, ਜਾਓ ਵੇਖੋ ਲੈ ਕੇ ਆਓ।
ਮੈਂ ਵੇਖਦਾ, ਕੋਈ ਨਹੀਂ ਵੇਖਦਾ। ਮਾਤਾ, ਕਿੱਥੇ ਚਲ ਗਈ ਤੂੰ?
ਡਾਕਟਰ ਸਾਹਿਬ, ਮੈਂ ਠੀਕ ਆ, ਮੈਨੂੰ ਕੁਛ ਨਹੀਂ ਹੋਇਆ। ਤੁਸੀਂ ਮੇਰੀ ਸੱਸ ਨੂੰ ਤੇ ਮੇਰੇ ਘਰ ਵਾਲੇ ਨੂੰ ਕਿਹਾ ਇਹ ਜ਼ਿਆਦਾ ਬਿਮਾਰ ਆ, ਮਹੀਨੇ ਦੀ ਰੈਸਟ ਦੱਸਿਆ ਚੰਗਾ, ਬੀਪੀ ਵਾਹਵਾ ਘਟਾ ਦਿਓ, ਠੀਕ ਆ?
ਲੱਗਦਾ ਬੀਬੀ ਵਾਹਵਾ ਹੀ ਔਖੀ ਆ ਘਰੋਂ।
ਹਾਂ, ਕਿੱਥੇ ਚਲ ਗਈ? ਲਿਆ, ਇੰਨਾ ਟਾਈਮ ਲਾਤਾ ਹੀ ਉਧਰ, ਉਹਨੂੰ ਪਤਾ ਨਹੀਂ ਕੋਈ ਹੋ ਜੇ ਕੁਝ। ਲਿਆ ਫੜਾ ਜਲਦੀ ਪਾਣੀ।
ਹਾਏ ਹਾਏ ਵੇ ਰੁਕ ਜਾ, ਮੈਂ ਤੇ ਭਾਂਡੇ ਮਾਂਜ ਕੇ ਲਿਆਉਣਾ ਸੀ। ਤਪਿਆ ਜਿੱਦਾਂ ਹੈ, ਪਤਾ ਨੀ ਇਹਨੂੰ ਕੁਝ ਹੋ ਹੀ ਚੱਲਿਆ ਹੁੰਦਾ ਜਿਵੇਂ। ਵੇ ਸੜਿਆ ਫੁੱਕਿਆ ਗਲਾਸ ਖੋਹ ਕੇ ਤੇ ਲੈ ਗਿਆ, ਜਿੱਦਾਂ ਨੂੰ ਹੋ ਹੀ ਚੱਲਿਆ ਕੋਹ ਇਹਨੂੰ। ਹੁਣ ਭਾਂਡੇ ਮਾਂਜ ਕੇ ਲਿਆਉਣੇ ਸੀ, ਰਾਤ ਦਾ ਢੇਰ ਲੱਗਾ ਭਾਂਡਿਆਂ ਦਾ ਹੈ ਉਹਦੇ ਪਿੱਛੇ ਤੇ।
ਆ ਲਓ ਪਾਣੀ ਡਾਕਟਰ ਸਾਹਿਬ, ਆ ਲਓ ਪਾਣੀ।
ਬੀਪੀ ਚੈੱਕ ਕੀਤਾ ਵਾ ਇਹਨਾਂ ਦਾ, ਬਹੁਤ ਜ਼ਿਆਦਾ ਡਾਊਨ ਹੋ ਗਿਆ ਬੀਪੀ ਇਹਨਾਂ ਦਾ।
ਹਾਂਜੀ, ਜ਼ਿਆਦਾ ਡਾਊਨ ਹੋ ਗਿਆ ਜੀ।
ਹਾਂ, ਤੇ ਬੁਖਾਰ ਵੀ ਚੈੱਕ ਕੀਤਾ ਤੇ ਬੁਖਾਰ ਵੀ ਕਾਫੀ ਆ, 101 ਬੁਖਾਰ ਆ ਤੇ ਵੀਕਨੈਸ ਇਹਨਾਂ ਨੂੰ ਜ਼ਿਆਦਾ ਹੋ ਗਈ ਆ, ਤਾਂ ਕਰਕੇ ਇਹ ਮਤਲਬ ਬੇਹੋਸ਼ ਹੋ ਕੇ ਡਿੱਗੇ ਆ।
ਅੱਛਾ ਜੀ,
ਇਹਨਾਂ ਨੂੰ ਘੱਟੋ ਘੱਟ ਇੱਕ ਮਹੀਨਾ ਮਤਲਬ ਰੈਸਟ ਚਾਹੀਦੀ ਆ, ਬੈੱਡ ਰੈਸਟ ਇੱਕ ਮਹੀਨੇ ਵਾਸਤੇ।
ਅੱਛਾ ਜੀ, ਇੱਕ ਮਹੀਨੇ ਦੀ ਰੈਸਟ? ਐਡੀ ਵੱਡੀ ਪ੍ਰੋਬਲਮ ਪੈ ਗਈ ਇਹਨਾਂ ਨੂੰ ਕੋਈ?
ਹਾਂ, ਵੀਕਨੈਸ ਹੋ ਗਈ ਆ ਨਾ ਉਹਦੇ ਕਰਕੇ, ਤੇ ਟੈਨਸ਼ਨ ਦੇ ਨਾਲ ਤੁਹਾਨੂੰ ਪਤਾ ਹੀ ਆ ਫਿਰ ਫਰਕ ਪੈ ਜਾਂਦਾ ਵਾ।
ਠੀਕ।
ਭਾਜੀ, ਕੋਈ ਟੈਨਸ਼ਨ ਹੈ ਇਹਨਾਂ ਨੂੰ?
ਟੈਨਸ਼ਨ ਇੱਕ ਹੋਵੇ ਤਾਂ ਤੁਹਾਨੂੰ ਦੱਸੀਏ।
ਭਾਜੀ, ਮੈਂ ਘਰ ਘਰ ਹੀ ਜਾਂਦਾ ਰਹਿੰਦਾ ਵਾਂ, ਘਰੋਂ ਘਰ ਹੀ ਇਹੀ ਹਾਲ ਆ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਟੈਨਸ਼ਨ ਕਿਉਂ ਨਾ ਲਈਏ? ਜੇ ਮੈਂ ਮਾਤਾ ਦੀ ਸੁਣਦਾ ਤੇ ਇਹ ਤੋਂ ਬੁਰਾ, ਤੇ ਜੇ ਮੈਂ ਇਹਦੀ ਸੁਣਦਾ ਤੇ ਮਾਤਾ ਤੋਂ ਬੁਰਾ। ਮੈਂ ਤੇ ਫਸ ਗਿਆ ਇਹਨਾਂ ਦੇ ਅੱਧ ਵਿਚਕਾਰ।
ਡਾਕਟਰ ਸਾਹਿਬ, ਕਿੰਨੀ ਫੀਸ ਬਣ ਗਈ ਜੀ ਤੁਹਾਡੀ?
500 ਰੁਪਇਆ ਹੋ ਗਿਆ ਜੀ।
ਚਲੋ ਮੈਂ ਲੈ ਕੇ ਆਉਣਾ ਉਧਰ, ਪਰਸ ਮੇਰਾ ਉਧਰ ਦੂਜੇ ਕਮਰੇ 'ਚ ਪਿਆ ਹੈ।
ਠੀਕ ਆ, ਲਿਆਓ। ਭੈਣ ਜੀ, ਮੇਰੀ ਫੀਸ।
ਦਿੱਲੀ ਦਾ ਡਾਕਟਰ ਸਾਹਿਬ, ਦੇ ਦਿੰਨੀ ਆ, ਰੱਖੇ ਨਾ ਪੈਸੇ ਕੋਲ ਹੀ ਆਪਣੇ।
ਜਿਹੜਾ ਇਹਨਾਂ ਨੂੰ ਵਹਿਮ ਚ ਪਾਇਆ ਵਾ।
ਆ ਲਓ ਡਾਕਟਰ ਸਾਹਿਬ, ਪਰ ਦੱਸਿਓ ਨਾ ਕਿਸੇ ਨੂੰ ਚੰਗਾ ਕਿ ਵੀ ਤੁਸੀਂ ਮੇਰੇ ਕਹਿਣ ਤੇ ਝੂਠ ਬੋਲਿਆ ਸੀ।
ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਜਿਹੜਾ ਮੈਂ ਇਹਨਾਂ ਨੂੰ ਵਹਿਮ ਪਾਇਆ ਵਾ, ਇੱਕ ਮਹੀਨਾ ਕੀ, ਤੁਹਾਨੂੰ 2 ਮਹੀਨੇ ਨਹੀਂ ਕੰਮ ਤੇ ਲਾਉਂਗੇ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਹਾਂ, ਜੋ ਤੁਹਾਨੂੰ ਦੱਸਿਆ, ਬਸ ਉੱਠਣਾ ਨਹੀਂ ਮੰਜੇ ਤੋਂ ਤੁਸੀਂ, ਉਦਾਂ ਹੀ ਕਰਨਾ ਵਾ, ਠੀਕ ਆ?
ਠੀਕ ਹੈ, ਠੀਕ ਹੈ। ਠੀਕ ਜੀ। ਆ ਗਈ ਲੱਗਦਾ ਡਾਕਟਰ ਸਾਹਿਬ। ਤੁਸੀਂ ਹੁਣ ਵੱਧ ਵੱਧ ਖਾਦੇ ਚੰਗਾ, 2 ਮਹੀਨੇ ਦੀ ਭਾਵੇਂ ਰੈਸਟ ਕਰਾ ਦੂੰਗੀ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਕੋਈ ਗੱਲ ਨਹੀਂ, ਮੈਂ ਕਹਿ ਦਾਂਗਾ।
ਹਲੋ ਡਾਕਟਰ ਸਾਹਿਬ, ਦਵਾਈ ਦਵਾਈ ਚੰਗੀ ਤਰ੍ਹਾਂ ਦੇ ਦਿਓ ਹੁਣ ਇਹਨਾਂ ਨੂੰ, ਚੰਗੀ ਤਰ੍ਹਾਂ ਚੈੱਕਅਪ ਕਰ ਲਿਆ ਨਾ?
ਕੋਈ ਗੱਲ ਨਹੀਂ, ਹਾਂ, ਚੈੱਕ ਮੈਂ ਕਰਕੇ ਫੇਰ ਹੀ ਤੁਹਾਨੂੰ ਦੱਸਿਆ ਵਾ। ਚਲੋ ਏਦਾਂ ਕਰੋ, ਆ ਜਾਓ ਮੇਰੇ ਨਾਲ ਦੁਕਾਨੇ ਤੇ ਮੈਂ ਤੁਹਾਨੂੰ ਦਵਾਈ ਦੇ ਦਿੰਦਾ ਵਾ, ਤਾਂ ਸਵੇਰੇ ਸ਼ਾਮ ਇਹਨਾਂ ਨੂੰ ਦੇਈ ਜਾਇਓ, ਠੀਕ ਆ?
ਠੀਕ ਹੈ ਜੀ, ਠੀਕ ਹੈ।
ਆ ਜਾਓ ਮੇਰੇ ਨਾਲ ਦੁਕਾਨ ਤੇ।
ਠੀਕ ਹੈ।
ਜੋ ਜੋ ਮੈਂ ਦੱਸਿਆ ਵਾ ਉਹਦਾ ਪਰਹੇਜ਼ ਰੱਖਿਓ, ਉਹਨਾਂ ਨੂੰ ਕੰਮ ਤੇ ਨਹੀਂ ਡਾਉਣਾ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੱਕ ਮਹੀਨਾ ਘੱਟੋ ਘੱਟ ਰੈਸਟ ਕਰਾਓ ਇਹਨਾਂ ਨੂੰ।
ਠੀਕ ਹੈ ਜੀ।
ਲੱਗਦਾ ਚੱਲ ਕੇ ਕਰਨੀ ਪਊਗੀ। ਹੁਣ ਮੈਂ ਮਾਈ ਨੂੰ ਰਾਏ ਪਾਉਂਗੀ। ਇਹਨੇ ਮੈਨੂੰ ਬੜਾ ਸਤਾਇਆ ਸੀ ਨਾ, ਹੁਣ ਮਾਈ ਨੂੰ ਦੱਸਦੀ ਆ ਮੈਂ। ਇਹਨੂੰ ਵੀ ਤਾਂ ਦੀ ਚੀਜ਼ ਆ, ਕੋਈ ਨੀ, ਕਰਾਉਂਗੀ ਹੁਣ ਕੰਮ ਸਾਰਾ ਹੀ ਇਹਦੇ ਕੋਲੋਂ। ਦੱਸਦੀ ਆ। ਆ ਗਈ ਲੱਗਦਾ।
ਲੈਣ ਦੀ ਜੀ ਦਵਾਈ ਡਾਕਟਰ ਸਾਹਿਬ ਨੇ ਦੇ ਦਿੱਤੀ ਦਵਾਈ। ਉੱਠਿਓ, ਖਾ ਲਓ ਦਵਾਈ ਹੁਣ। ਆਹ ਦਵਾਈ ਖਾ ਲਓ।
ਕੀ ਕਹਿੰਦਾ ਡਾਕਟਰ?
ਕੁਝ ਨਹੀਂ ਕਹਿੰਦਾ, ਬੀਪੀ ਘੱਟ ਆ ਬਸ, ਉਹ ਮਹੀਨਾ ਕਹਿੰਦਾ ਰੈਸਟ ਕਰਾਓਗੇ ਠੀਕ ਹੋ ਜਾਣਾ, ਜ਼ਿਆਦਾ ਹੀ ਕਹਿੰਦੇ ਡਾਊਨ ਆ ਬੀਪੀ।
ਅੱਛਾ, ਠੀਕ ਆ। ਪਾਣੀ ਲਿਆ ਦਿਓ ਗਲਾਸ।
ਲਿਆ ਦਿੰਦੇ।
ਲਿਆ ਦਿਓ।
ਖੁੱਲਾ ਹੀ ਆ ਬੂਹਾ। ਵੀਰੋ, ਨੀ ਵੀਰੋ, ਨੀ ਆਈ ਮਾੜਾ ਜਿਹਾ।
ਆ ਜਾ ਭੈਣ।
ਨੀ ਉਹ ਵੇਖੀ, ਉਹ ਵਹੁਟੀ ਡਿੱਗ ਗਈ, ਪਤਾ ਨੀ ਕੀ ਹੋਇਆ ਇਹਨੂੰ।
ਕੀ ਹੋਇਆ ਵਾ?
ਉਹ ਚੱਕਰ ਖਾ ਕੇ ਡਿੱਗ ਗਈ ਆ। ਡਾਕਟਰ ਲੈ ਕੇ ਆਇਆ ਵਾ, ਦਵਾਈ ਦਵਾਈ ਦਿਆ ਦਵਾਉਣ।
ਹੂੰ।
ਆ ਵੇਖ। ਹਾਂ, ਮੇਰੇ ਤੇ ਹੈਂ, ਕੀ ਪਤਾ।
ਨਹੀਂ, ਉਹ ਤੇ ਓਦਾਂ ਹੀ ਬੜੇ ਪਖੰਡ ਕਰਦੀ ਆ, ਪਖੰਡ ਕਰਦੀ ਹੋਣੀ ਆ।
ਹਾਏ ਨੀ, ਮੇਰੇ ਤੇ ਅੱਗੇ ਸਾਹ 'ਚ ਸਾਹ ਨਹੀਂ ਆਉਂਦਿਆ, ਪਤਾ ਨੀ ਕੀ ਹੋ ਗਿਆ।
ਮੈਂ ਵੇਖਿਆ ਤੇਰੀ ਨੂੰਹ ਨੂੰ, ਅੱਗੇ ਬੜੇ ਚਲਿੱਤਰ ਉਹ ਕਰਦੀ ਆ।
ਹਾਏ ਹਾਏ, ਮੇਰੇ ਤੇ ਹੱਥਾਂ ਪੈਰਾਂ ਮਰ ਗਈਆਂ, ਪਤਾ ਨੀ ਕੀ ਹੋ ਗਿਆ, ਆ ਕੇ ਵੇਖ।
ਮਰਦੀ ਨਾ ਜਾ, ਕੋਈ ਨੀ, ਬੀਪੀ ਘਟਿਆ ਹੋਣਾ ਵਾ।
ਨਹੀਂ, ਮੈਂ ਕੀ ਮਰਨਾ, ਮੇਰੇ ਤੇ ਵੇਖ ਕੇ ਤੇ ਹੱਥਾਂ ਪੈਰਾਂ ਦੀ ਬਣ ਗਈ। ਇਹ ਕੀ ਬਣ ਗਿਆ?
ਨੀ ਕੁਛ ਨੀ ਹੁੰਦਾ।
ਖਾਧੀ ਦਵਾਈ, ਹੁਣ ਪਿਆ ਫਰਕ?
ਕਿੱਦਾਂ ਪੂਜਾ, ਠੀਕ ਆ ਹੁਣ?
ਹਾਂਜੀ, ਖਾਧੀ ਆ ਦਵਾਈ, ਠੀਕ ਆ। ਦੁਪਹਿਰਾਂ ਵਾਲੀ ਵੀ ਖਾ ਲੈਣੀ। ਖਾ ਲੈਣੀ, ਕੋਈ ਨੀ।
ਕੀ ਹੋ ਗਿਆ ਸੀ?
ਹੁਣ ਆ ਗਈ ਹੈ, ਚੱਤੋ ਪੈਰ ਤੇ ਨਾ ਘਰ ਵਿੱਚ ਕਲੇਸ਼ ਪਾਇਆ, ਲੜਦੀਆਂ ਹੀ ਰਹਿੰਦੀਆਂ ਜਦੋਂ ਮਰਜ਼ੀ ਵੇਖ ਲਓ। ਉਹ ਟੈਨਸ਼ਨ ਦੇ ਨਾਲ ਹੁਣ ਬੀਪੀ ਘਟ ਗਿਆ, ਬੇਹੋਸ਼ ਹੋ ਗਈ ਸੀਗੀ। ਮੈਂ ਵੈਸੇ ਡਿਊਟੀ ਤੇ ਜਾਣਾ ਹੈਗਾ, ਹੁਣ ਮੈਂ ਫਸ ਗਿਆ ਹੱਥ ਵਿੱਚ ਗਏ, ਹੁਣ ਨਾ ਮੈਂ ਡਿਊਟੀ ਤੇ ਜਾਣ ਜੋਗਾ ਤੇ ਨਾ ਕਿਤੇ ਹੋਰ।
ਚੱਲ ਪੁੱਤ, ਗੁੱਸਾ ਨਹੀਂ ਕਰੀਦਾ, ਘਰ ਵਿੱਚ ਚਾਰ ਭਾਂਡੇ ਹੋਣ ਤੇ ਖੜਕਦੇ ਹੀ ਹੁੰਦੇ ਆ। ਜੇ ਤੈਨੂੰ ਜ਼ਰੂਰੀ ਆ ਨਾ ਕੰਮ ਤੇ, ਤੇ ਤੂੰ ਚਲਿਆ ਜਾ।
ਜਾਣਾ ਤੇ ਹੈਗਾ ਹੀ, ਜ਼ਰੂਰੀ ਤੇ ਹੈ ਹੀਗਾ ਵੈਸੇ, ਪਰ ਹੁਣ ਠੀਕ ਨਹੀਂ, ਹੁਣ ਨਾ ਇਹਨੂੰ ਮੈਂ ਛੱਡ ਕੇ ਜਾਣ ਜੋਗਾ ਤੇ ਨਾ ਹੋਰ, ਮੇਰਾ ਫਿਰ ਉੱਥੇ ਖਿਆਲ ਰਹਿਣਾ ਮਗਰੇ ਹੀ। ਪਤਾ ਨਹੀਂ ਠੀਕ ਹੋਈ ਕਿ ਨਹੀਂ ਹੋਈ।
ਚੱਲ ਕੋਈ ਨੀ, ਇਹ ਵੀ ਰਲ ਮਿਲ ਕੇ ਨੋਂਹ ਸੱਸ ਰਿਹਾ ਕਰਨ, ਲੜਿਆ ਨਾ ਕਰਨ, ਮਾਵਾਂ ਧੀਆਂ ਵਾਂਗੂ ਰਿਹਾ ਕਰਨ ਇਹ ਵੀ।
ਮੈਂ ਤੇ ਬਥੇਰਾ ਕਹਿਣਾ ਵੀ ਰਲ ਮਿਲ ਕੇ ਰਹੋ ਇਹਨਾਂ ਨੂੰ, ਪਰ ਇਹ ਰਲ ਕੇ ਰਹਿੰਦੀਆਂ ਹੀ ਨਹੀਂ ਆ। ਇਹਨਾਂ ਦੀ ਬਣਦੀ ਨਹੀਂ ਦੋਵਾਂ ਦੀ ਆਪਸ ਵਿੱਚ, ਪਤਾ ਨਹੀਂ ਕੀ ਗੱਲ ਆ।
ਨਾ ਪੁੱਤ, ਏਦਾਂ ਨੀ ਕਰੀਦਾ, ਚੱਲ ਉਹ ਵੀ ਤੇਰੀ ਸੱਸ ਵਾ, ਰਲ ਮਿਲ ਕੇ ਮਾਵਾਂ ਵਾਂਗੂ ਰਿਹਾ ਕਰ, ਰਿਹਾ ਕਰੋ।
ਵੇਲਾ ਵੀਰੋ, ਅਜੇ ਮੈਂ ਕਦੀ ਮਾੜੀ ਚੰਗੀ ਨੀ ਕਹੀ। ਜਿੱਦਾਂ ਕੰਮ ਸੁੱਟ ਕੇ ਜਾਂਦੀ ਮੈਂ ਉਸੇ ਵੇਲੇ ਕਰ ਲੈਂਦੀ ਆ। ਤੇ ਮੈਂ ਅਜੇ ਇਹਨੂੰ ਕਦੀ ਕਿਹਾ ਹੀ ਨਹੀਂ ਵੀ ਤੂੰ ਆਹ ਕਰ। ਹੈਂ, ਜੇ ਹੁਣ ਬਿਮਾਰ ਪਈ ਤੇ ਸਵੇਰ ਦੀ ਮੇਰੇ ਹੱਥਾਂ ਪੈਰਾਂ ਤੇ ਬਣੀ ਆ, ਵੀ ਇਹਨੂੰ ਕੀ ਹੋ ਗਿਆ? ਆਪਣੇ ਧੀ ਪੁੱਤ ਦਾ ਫਿਰ ਵੀ ਦੁੱਖ ਆਉਂਦਾ।
ਆਉਂਦਾ ਵਾ।
ਹੈਂ, ਤੇ ਉਲਟੋ ਸਿਰ ਤੇ ਗਰਮ ਹੋਈ ਜਾਂਦੇ ਆ। ਅੱਗੇ ਤੇ ਮੇਰੇ ਹੱਥੋਂ ਭੱਜ ਕੇ ਗਲਾਸ ਖੋਹ ਕੇ ਲੈ ਆ। ਦੱਸ ਮੈਂ ਹੁਣ ਹੌਲੀ ਹੌਲੀ ਜਿੱਦਾਂ ਆਪਣੇ ਸਰੀਰ ਜਾਣਾ ਸੀ।
ਗਲਾਸ ਹੁਣ ਖੋਣਾ ਨਹੀਂ ਮਾਤਾ, ਡਾਕਟਰ ਨੇ ਕਦੋਂ ਦਾ ਕਿਹਾ ਸੀ ਪਾਣੀ ਲੈ ਕੇ ਆਓ, ਤੁਸੀਂ ਲੈ ਕੇ ਨਹੀਂ ਆਉਂਦੇ ਪਾਣੀ।
ਤੇ ਹੁਣ ਤੇ ਹੁਣ ਵੇ ਵੀਰੋ, ਰਾਤ ਦੇ ਭਾਂਡੇ ਮਾਂਜ ਕੇ ਤੇ ਮੈਂ ਫੇਰ ਹੀ ਗਲਾਸ ਪਾਣੀ ਭਰ ਕੇ ਲਿਆਉਣਾ ਸੀ। ਬਥੇਰੇ ਤੇ ਭਾਂਡੇ ਤੇ ਲੱਗੇ।
ਚੱਲ ਬੁੱਢਾ ਸਰੀਰ ਵਾ ਪੁੱਤ, ਤੁਰਿਆ ਵੀ ਨੀ ਜਾਂਦਾ, ਕੀ ਕਰੇ।
ਇਹਦੇ ਕਿਤੇ ਮਾਵਾਂ ਨੂੰ ਫੋਨ ਲੱਗੇ ਵੀ ਨੀ ਚੱਜ ਨਾਲ ਵੇਂਹਦੇ ਵੀ ਕਿੱਦਾਂ ਕੂਹਣਾ ਕਿੱਦਾਂ ਨਹੀਂ। ਫਿਰ ਇਹ ਇੱਕੋ ਪਾਸੇ ਹੋ ਜਾਂਦੇ ਆ, ਫਿਰ ਹੋਰ ਕੁਛ ਨੀ ਇਹਨਾਂ ਨੂੰ ਦਿਖਦਾ।
ਲਿਆ ਦੇ। ਦਵਾਈ ਤੇ ਪਾਣੀ ਕਿੱਥੇ ਲਿਆ ਦਿੰਦਾ, ਉੱਥੇ ਰੱਖੀ ਦਵਾਈ ਮੈਂ ਉੱਧਰ। ਆਹ ਲਓ ਦਵਾਈ।
ਮੇਰੀ ਗੱਲ ਸੁਣ, ਜੇ ਤੈਨੂੰ ਕੰਮ ਜ਼ਰੂਰੀ ਹੈ ਨਾ ਤੇ ਤੂੰ ਡਿਊਟੀ ਤੇ ਚੱਲ ਜਾ ਮੇਰਾ ਪੁੱਤ। ਜੇ ਨਹੀਂ ਜ਼ਰੂਰੀ ਤੇ ਛੁੱਟੀ ਲੈ ਲੈ ਫਿਰ, ਕੋਈ ਗੱਲ ਨੀ।
ਜ਼ਰੂਰੀ ਨੂੰ ਤਾਂ ਜ਼ਰੂਰੀ ਆ ਮਾਤਾ, ਕੰਮ ਤੇ ਜ਼ਰੂਰੀ ਆ। ਉਹ ਫੋਨ ਤੇ ਫੋਨ ਕਰੀ ਜਾਂਦੇ, ਕਹਿੰਦੇ ਆਓ ਡਿਊਟੀ ਤੇ, ਬੰਦੇ ਘੱਟ ਵਾ ਉੱਥੇ ਹੋਰ।
ਚੱਲ 2 ਦਿਨ ਦੀ ਵਧਾ ਲਾ ਛੁੱਟੀ, ਹੋਰ ਕੀ ਕਰਨਾ ਹੋਣਾ, ਬਿਮਾਰ ਪਈ ਹੈ ਤੇ ਹੁਣ ਦਵਾਈ ਦਾਰੂ ਲਿਆਉਣ ਜੋਗਾ ਘਰ ਵੀ ਕੋਈ ਹੈ ਨਹੀਂ ਆ।
ਕਰਕੇ ਕਹਿੰਦਾ ਵਾ ਉਹਨਾਂ ਨੂੰ ਪੁੱਛਦਾ ਕੀ ਕਹਿੰਦੇ, ਦਿੰਦੇ ਕਿ ਨਹੀਂ ਦਿੰਦੇ ਛੁੱਟੀ ਦੋ ਦਿਨ ਦੀ ਹੋਰ।
ਚੱਲ ਕਰ ਲਾ ਪਤਾ ਫਿਰ। ਆਹੋ।
ਚਲੋ ਮੈਂ ਆ ਗਿਆ ਫੋਨ ਕਰਕੇ ਫਿਰ।
ਦਵਾਈ ਕਰਨਾ ਪੈਣਾ ਵਾ। ਫੋਨ ਕਰਕੇ ਕਰੋ ਪਤਾ ਤੇ ਫੇਰ ਲੱਗਣਾ ਪਤਾ ਛੁੱਟੀ।
ਕੀ ਕਰਨ ਦੀ ਵਹੁਟੀ?
ਕੁਛ ਨਹੀਂ, ਡਈ ਸੀ ਰੋਟੀ ਬਣਾਉਣ।
ਗਈ? ਅੱਛਾ।
ਕਰਦੀ ਹੁਣ ਮਾੜਾ ਮੋਟਾ ਕੰਮ ਕਰ।
ਚੱਲ ਕੋਈ ਨੀ। ਸਮਝਣ ਵਾਲੀਆਂ ਸਮਝ ਹੀ ਜਾਂਦੀਆਂ, ਜਿਨ੍ਹਾਂ ਨੂੰ ਘਰ ਲੱਗੇ ਭੈਣੇ ਸਮਝ ਜਾਣਾ ਉਹਨਾਂ ਨੇ।
ਚੰਗਾ ਭੈਣ, ਮੈਂ ਜਾਵਾਂ ਹੁਣ। ਧਿਆਨ
ਨਹੀਂ, ਬਹਿ ਜਾ, ਮੈਂ ਚਾਹ ਬਣਾਵਾਂ ਘੁੱਟ ਕੁ।
ਨਹੀਂ, ਕੰਮ ਵਾ ਮੈਨੂੰ, ਮੈਂ ਫੇਰ ਪੀਉਂਗੀ।
ਹੈਂ?
ਚੰਗਾ ਵਹੁਟੀ, ਧਿਆਨ ਰੱਖੀ ਹੁਣ ਤੂੰ ਵੀ ਆਪਣਾ।
ਮੈਂ ਤੇ ਕਿਹਾ ਬਹਿ ਜਾਂਦੀ, ਮੈਂ ਉੱਠਣ ਲੱਗੀ, ਚਾਹ ਲੱਗੀ ਧਰਨ ਘੁੱਟ।
ਆਉਂਗੀ ਮੈਂ ਮੁੜ ਕੇ, ਆਉਣੀ ਆ, ਆਉਣੀ ਮੈਂ ਮੁੜ ਕੇ।
ਹੈਂ? ਸ਼ੁਕਰ ਗਈਆਂ, ਬੈਠੀਆਂ ਸਿਰ ਖਾਈ ਜਾਂਦੀਆਂ ਮੇਰਾ। ਤੇ ਮੈਂ ਤੇ ਰੈਸਟ ਕਰਾਂ 4 ਦਿਨ, ਮੌਜਾਂ ਲਵਾਂ।
ਬਹਿ ਜਾ ਘੜੀ ਕਿੱਥੇ ਬਾਹਰ।
ਤੂੰ ਮੰਨ ਭਾਵੇਂ ਨਾ ਮੰਨ, ਨੂੰਹ ਤੇਰੀ ਚਲਿੱਤਰ ਕਰਦੀ ਓ।
ਨਹੀਂ ਨਹੀਂ ਭੈਣਾ, ਇਹਦੇ ਵਿੱਚ ਦਲਿੱਦਰ ਵਾਲੀ ਕਿਹੜੀ ਗੱਲ ਵਾ? ਆ ਸਵੇਰੇ ਸੱਚੀ ਡਿੱਗ ਪਈ ਸੀ, ਠੰਡੀ ਹੋ ਗਈ, ਫਟਾਫਟ ਪਾਣੀ ਪਾਇਆ ਮੂੰਹ ਤੇ, ਡਾਕਟਰ ਲਿਆਂਦਾ। ਡਾਕਟਰ ਨੇ ਵੀ ਕਿਹਾ ਵਾ ਕਿ ਬੀਪੀ ਬੜਾ ਘਟ ਗਿਆ ਤੇ ਬੁਖਾਰ ਵੀ ਆ, ਮਹੀਨੇ ਦੀ ਰੈਸਟ ਦੱਸੀ ਆ।
ਨਹੀਂ ਨਹੀਂ।
ਉਹ ਤੇ ਕਰਦੀ ਆ ਰੈਸਟ ਕਰਨ ਦੀ ਮਾਰੀ ਵੀ ਮੈਂ ਵਿਹਲੀ ਰਵਾਂ, ਕੰਮ ਨਹੀਂ ਪੈਂਦਾ ਜ਼ਿਆਦਾ ਉਹਨੂੰ ਤੇ ਤੈਨੂੰ ਡਾਹ ਛੱਡਦੀ ਆ, ਤਾਂ ਕਰਦੀ ਆ ਪਖੰਡ।
ਹੈਂ, ਏਦਾਂ ਹੋ ਸਕਦਾ?
ਮੈਂ ਤੇ ਆਪ ਤੋਂ ਪਰੇ ਨੂੰ ਮੂੰਹ ਕੀਤਾ ਸੀ ਨਾ, ਚਾਦਰ ਥੱਲੇ ਤੋਂ ਗੱਲ ਕਰਦੀ।
ਖਾਧੀ ਨੀ?
ਨਾ, ਕਿੱਥੋਂ ਖਾਧੀ?
ਏਦਾਂ ਹੋ ਸਕਦਾ ਭਲਾ?
ਏਦਾਂ ਹੀ ਕੀਤਾ ਵਾ, ਵੇਖੀ ਕਿਤੇ ਚਾਦਰ ਝਾੜੇਂਗੀ ਨਾ, ਵੇਖ ਲਈ।
ਮੈਂ ਕੋਈ ਨੀ, ਮੈਂ ਵੇਖਦੀ ਆ, ਮਾੜੀ ਜਿਹੀ ਉੱਠ ਕੇ ਜਾਂਦੀ ਆ ਨਾ ਬਾਥਰੂਮ ਤੇ ਮੈਂ ਵੇਖਦੀ ਉੱਠ ਕੇ ਭਲਾ ਦਵਾਈ ਉੱਥੇ ਪਈ ਆ।
ਆਹੋ, ਮੇਰੇ ਵੱਲ ਵੇਂਹਦੀ ਸੀ, ਪਰ ਮੈਂ ਵੇਖ ਲਿਆ ਮਾੜਾ ਜਿਹਾ ਨੂੰ ਲੁਕਾ ਕੇ ਤੇ ਓਦਾਂ ਹੀ ਫੱਕਾ ਮਾਰ ਲਿਆ ਵਾ।
ਹਾਂ।
ਆਹੋ।
ਨੀ ਕੀ ਕਰਾਂ, ਨੀ ਮੁੰਡੇ ਨੂੰ ਨੀ ਦਿਖਦਾ, ਮੁੰਡਾ ਤੇ ਕਹਿੰਦਾ ਜੋ ਕਹਿੰਦੀ ਉਹ ਸੱਚ ਵਾ, ਤੇ ਮੈਂ ਕੀ ਕਰਾਂ, ਮੈਂ ਕਿਹੜੇ ਖੂਹ ਚ ਪਾਵਾਂ ਮੈਂ।
ਮੁੰਡੇ ਦੇ ਪੜਦਾ ਪਿਆ ਮੱਤ ਤੇ, ਪਤਾ ਨਹੀਂ ਲੱਗਣ ਡਿਆ ਇਹਨੂੰ ਵੀ ਕੀ ਕਰਦੀ ਆ।
ਹੁਣ ਕੱਲ ਪਰਸੋਂ ਜਾਣਾ ਹੀ ਉਹਨੇ, ਤੇ ਹੁਣ ਇਹ ਬਿਮਾਰ ਕਰਕੇ ਤੇ ਕਹਿੰਦਾ ਜਾਣਾ ਹੀ ਨਹੀਂ। ਹੈਂ, ਤੇ ਬਸ ਤੈਨੂੰ ਜ਼ਰੂਰੀ ਕੰਮ ਤੇ ਤੂੰ ਜਾ, ਮਗਰ ਥੋੜੇ ਜਾਣੇ ਲਿਆਉਣ ਨੂੰ ਆ ਦਵਾਈ। ਆਹ ਬਿੱਟੂ ਦਾ ਡਾਕਟਰ ਦੁਕਾਨ ਲਾਗੇ ਤੇ ਬੰਦਾ ਝੱਟ ਦੌੜ ਕੇ ਦਵਾਈ ਲੈ ਆਉਂਦਾ। ਹੈਂ, ਮੈਂ ਜਾਵਾਂ ਹੌਲੀ ਹੌਲੀ ਨਾਲ, ਚੱਲ ਲਿਆ ਦੇਣੀ ਦਵਾਈ। ਹੈਂ, ਤੇ ਦੱਸ ਇਹਨੂੰ ਕੀ ਫਾਹ ਲੱਗਾ, 2 ਦਿਨ ਦੀ ਛੁੱਟੀ ਵਧਾਉਣ ਡਿਆ ਹੋਰ। ਹੈਂ, ਕੁੜੀ ਵੱਲ ਉਹ ਗੱਲ, ਕੁੜੀ ਵੱਲ ਜਾਣ ਦਾ ਧਿਆਨ ਨਹੀਂ ਕਰਦੇ।
ਤੈਨੂੰ ਤੰਗੀ ਦੇਣ ਡੇ ਈ ਓ ਭੈਣ, ਜਿਹੜੀ ਸਿੱਧੀ ਗੱਲ ਵਾ।
ਇੱਕ ਵਾਰੀ ਕੁੜੀ ਦਾ ਨਾਂ ਨੀ ਲੈ, ਉਹੀ ਜਿਹੜਾ ਮੇਰੇ ਨਾਲ ਇੱਕ ਵਾਰੀ ਜਾ ਕੇ ਹੋਇਆ ਹੋਇਆ, ਹੈਂ, ਉਹਦੇ ਵੱਲ ਤੇ ਕਿਤੇ ਧਿਆਨ ਨਹੀਂ ਆ, ਤੇ ਕੀ ਕਰਾਂ ਮੈਂ?
ਜਾਣਾ ਸੀ ਪਤਾ ਸੁਰ ਲੈਂਦੇ ਉਹਦਾ ਵੀ, ਮੁੜ ਕੇ ਤੇ ਤੁਸੀਂ ਗਏ ਹੀ ਨੀ।
ਸਵੇਰ ਦੀ ਉੱਠੀ ਨਹੀਂ, ਹੁਣ ਉੱਠ ਕੇ ਜਾਣਾ ਬਾਹਰ ਨੂੰ। ਮੈਂ ਵੇਖਦੀ ਆ ਦਵਾਈ ਭਲਾ ਉੱਥੇ ਪਈ ਆ, ਫੇਰ ਇਹਨੂੰ ਮੈਂ ਦਿਖਾਉਣੀ ਆ ਵੀ ਆਹ ਵੇਖ ਲੈ ਇਹਦੇ ਚਾਲ ਚੱਲਣ, ਇਹਦੇ ਕਿੱਦਾਂ ਦੇ ਚਾਲ ਚੱਲਣ, ਵੇਖ ਲੈ ਬਾਹਰ ਵਿਖਾਉਣੀ।
ਆਹੋ, ਵੇਖ ਲਈ, ਦਿਖਾਈ ਫੇਰ ਇਹਨੂੰ ਪਤਾ ਲੱਗ ਜੂ।
ਪਰ ਕੀ ਕਰਾਂ, ਬਥੇਰੀਆਂ ਅੱਖਾਂ ਖੋਲਦੀ ਆ, ਨਹੀਂ ਦਿਖਦਾ ਇਹਨੂੰ। ਪਤਾ ਨੀ ਉਹਨੇ ਕੀ ਸਿਰ ਤੇ ਧੂੜਿਆ, ਦਿਖਦਾ ਹੀ ਨੀ ਉਹਨੂੰ। ਕਹਿੰਦਾ ਜੋ ਕੁਝ ਹੀ ਆ ਉਹੀ ਆ। ਮਾਵਾਂ ਨੂੰ ਕਿੱਥੇ ਜਾਣਦੇ ਈ ਓ, ਕਿੱਥੇ ਜਾਣਦੇ ਮਾਵਾਂ ਨੂੰ।
ਚੰਗਾ ਫੇਰ ਮੈਂ ਜਾਂਦੀ ਆ, ਮੁੜ ਕੇ ਕੱਲ ਨੂੰ ਆਉਂਗੀ ਫੇਰ ਆਉਂਗੀ ਦਵਾ ਲੈਣ।
ਚੱਲ ਚੰਗਾ, ਫਿਰ ਕੱਲ ਨੂੰ ਫੇਰ ਆ ਜਾਈਂ।
ਏਦਾਂ ਕਰਦੀ ਆ, ਵੀਰੋ ਜਿਹੜੀ ਗੱਲ ਕਹਿ ਕੇ ਗਈ ਨਾ, ਵੇਖਦੀ ਆ ਭਲਾ, ਵੜੀ ਬਾਥਰੂਮ ਚ, ਮੈਂ ਵੇਖ ਕੇ ਤੇ ਆਵਾਂ ਭਲਾ ਸੱਚ ਕਹਿੰਦੀ ਹੈ ਕਿ ਜਾਂ ਉਹ ਗੱਲ ਵੀ ਆਂਢ ਗੁਆਂਢ ਲੜਾਈ ਪਾਉਣ ਚ ਫੇਰ ਵਾ। ਇੱਥੇ ਵੇਖਦੀ ਆ, ਨਹੀਂ ਬੈਠੀ ਵੀ ਇੱਥੇ ਵਾ, ਇੱਥੇ ਵੇਖਦੀ ਆ। ਆਹ ਇੱਥੇ ਤੇ ਕਿਤੇ ਵੀ ਨੀ, ਹੋਰ ਤੇ ਕਿਤੇ ਵੀ ਨੀ ਆ, ਇੱਥੇ ਵੇਖਾਂ। ਹਾਏ ਨੀ ਆ ਵੇਖ, ਹੈਂ, ਦਵਾਈ ਆ ਪਈ, ਸੱਚ ਹੀ ਕਹਿ ਕੇ ਗਈ ਫਿਰ। ਹੁਣ ਕੀ ਕਰਾਂ, ਹੈਂ? ਇਹਨੇ ਤੇ ਗੱਦੀ ਗੇੜ ਪਾਇਆ, ਸਤਾ ਦਿੱਤਾ ਪੂਰਾ। ਇਹਨੂੰ ਇੱਥੇ ਰਹਿਣ ਦੇ, ਇਹ ਮੁੰਡੇ ਨੂੰ ਦਿਖਾਊਂਗੀ, ਉਹਦੀਆਂ ਹੀ ਅੱਖਾਂ ਖੋਲੂੰਗੀ। ਇਹਨੇ ਸਤਾ ਦਿੱਤਾ ਨਾ ਜਿਹੜਾ, ਕੋਈ ਨੀ, ਵੇਖ ਲਾ ਕਿੰਨਾ ਕੁ ਸਤਾ ਦੇਣਾ, ਮੁੰਡੇ ਦੀਆਂ ਅੱਖਾਂ ਖੋਲ।